ਸ਼ਾਲੂ ਡਾਂਸ ਅਕੈਡਮੀ ਤੋਂ।
ਝੱਲੇ ਦੀਆਂ ਪੱਖੀਆਂ ਬੈਠੀਆਂ ਤਰਿੰਜਣ ਚ ਸੋਹਣੀਆਂ ਸੁਨੱਖੀਆਂ, ਤੂੰ ਫੁਲਕਾਰੀ ਕੱਟਦੀ ਨੀ।
ਪਿੰਡ ਵੇਖ ਕੇ ਨਾ ਰੱਜੂ ਅੱਡੀ, ਧਰਤੀ ਤੇ ਵੱਜੂ। ਪਿੰਡ ਵੇਖ ਕੇ ਨਾ ਰੱਜੂ ਅੱਡੀ, ਹੋ ਜਾਣ ਲੱਗੀਆਂ ਨੀ ਮੈਂ ਨੀ ਮੈਂ।
ਤੇ ਚਾਂਦੀ ਦੇ ਬਟਨ ਲਵਾਵਾਂ ਤੇ ਨਾ ਵੇ ਮੇਰਾ ਦਿਲ ਕਰਦਾ, ਤੇ ਨਾ ਵੇ ਮੇਰਾ ਦਿਲ ਕਰਦਾ, ਮੈਂ ਵੀ ਮੱਸਿਆ ਦੇ ਮੇਲੇ ਨੂੰ ਜਾਵਾਂ, ਤੇ ਨਾ ਵੇ ਮੇਰਾ ਦਿਲ ਕਰਦਾ।
ਜਦੋਂ ਉਹਦਾ ਸਿਰਫ ਇੱਕ ਚੁੱਲ੍ਹਾ ਚੌਂਕਾ ਹੀ ਕੰਮ ਸਮਝਿਆ ਜਾਂਦਾ ਸੀਗਾ। ਗਾਣੀ ਵੀ ਆਉਂਦੀ ਹੈ, ਚੁੱਪ ਰਹਿਣਾ ਵੀ ਆਉਂਦਾ ਹੈ, ਸਹਿਣਸ਼ੀਲ।
ਹਾਂ, ਦੋਵਾਂ ਜਣਾਂ ਨੂੰ ਆਵਾਜ਼ ਤੁਹਾਡੀ ਹੋਣੀ ਚਾਹੀਦੀ, ਬੇਹੱਦ ਸ਼ੁਕਰੀਆ ਤੁਹਾਡਾ। ਅਸੀਂ ਸਾਡੇ ਸਤਿੰਦਰ ਸੰਧੂ ਜੀ ਨੇ ਪਰਚੀਆਂ ਬਣਾਈਆਂ ਹੈ, ਪ੍ਰੋਫੈਸਰ ਸਾਹਿਬ, ਉਹਨਾਂ ਦੇ ਕੁਐਸਚਨ ਆਨਸਰ, ਕੁਝ ਕੁਐਸਚਨ ਤੁਹਾਡੇ ਤੋਂ ਪੁੱਛਣੇ ਜਨਰਲ ਨੌਲੇਜ ਦੇ, ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਔਰ ਸਾਨੂੰ ਜਿਨ੍ਹਾਂ ਦੀ ਸੇਧ ਹੈ ਸਾਡੇ ਗੁਰੂ ਸਾਹਿਬਾਨਾਂ ਦੇ ਰਿਲੇਟਡ।
ਆਜੋ ਜੀ, ਜਿਹੜਾ ਹੋ ਰਿਹਾ ਹੈ ਇਹਨਾਂ ਵਿਸ਼ੇਸ਼ ਮਹਿਮਾਨਾਂ ਖੋਸਾ ਜੀ ਕਿਸੇ ਵੀ ਜਾਣਕਾਰੀ ਦੇ ਮੁਹਤਾਜ ਨਹੀਂ। ਐਨਰਜੀ ਸਮਾਜ ਦੀ ਸੇਵਾ ਦੇ ਵਿੱਚ ਇਹਨਾਂ ਦੀ ਸੋਚ ਹੁੰਦੀ ਹੈ।
ਦੋ ਪਲ ਬਈ ਜਾ ਕੋਲ ਵੇ ਮੇਰੇ ਦਿਲਾਂ ਦਿਆ ਮਹਿਰਮਾ, ਦੋ ਪਲ।
ਨੈਸ਼ਨਲ ਯੂਥ ਕਲੱਬ ਰਜਿਸਟਰਡ ਫ਼ਰੀਦਕੋਟ, ਜੋ ਕਿ ਪਿਛਲੇ ਕਾਫੀ ਲੰਬੇਰੇ ਸਮੇਂ ਤੋਂ ਮਾਨਵਤਾ ਤੇ ਮਨੁੱਖਤਾ ਦੀ ਭਲਾਈ ਦੇ ਕਾਰਜ ਕਰ ਰਿਹਾ ਹੈ, Dead body preserve centre Firozpur road ਤੇ ਬਣਾਇਆ ਹੈ। ਬਹੁਤ ਵੱਡਾ ਪ੍ਰੋਜੈਕਟ ਹੈ, ਪੌਣੇ ਦੋ ਕਰੋੜ ਦਾ ਪ੍ਰੋਜੈਕਟ ਹੈ। ਅੱਜ ਅਸੀਂ ਨੈਸ਼ਨਲ ਯੂਥ ਕਲੱਬ ਵੱਲੋਂ ਮੇਲਾ ਤੀਆਂ ਦਾ ਬੀਐਡ ਕਾਲਜ ਦੇ ਵਿੱਚ ਲਾ ਕੇ ਖੁਸ਼ੀ ਮਹਿਸੂਸ ਕਰ ਰਹੇ ਹਾਂ ਔਰ ਮੈਂ ਦੇਖ ਰਿਹਾ ਵੀ ਲੋਕਾਂ ਦੇ ਵਿੱਚ ਇਸ ਮੇਲੇ ਦੀ ਬੜੀ ਖਿੱਚ ਹੈ। ਇਹ ਮੇਲੇ ਇਸ ਤਰ੍ਹਾਂ ਲੱਗਣੇ ਚਾਹੀਦੇ ਨੇ, ਕਿਉਂਕਿ ਅੱਜ ਕੱਲ੍ਹ ਫਿਜ਼ੀਕਲ ਵਰਕ ਜਿਹੜੇ ਆ ਘਰਾਂ ਚੋਂ ਮੁੱਕਦੇ ਜਾ ਰਹੇ ਨੇ। ਕੁਝ ਮਕਸਦ ਹੁੰਦੇ ਨੇ ਮੇਲਿਆਂ ਦੇ। ਇਹਦੇ ਵਿੱਚ ਸਾਡੇ ਜਿਹੜੇ ਬੱਚੇ ਨੇ ਵੱਖ-ਵੱਖ ਸਕੂਲਾਂ ਤੋਂ, ਸਾਡਾ ਸਿਲਾਈ ਸੈਂਟਰ ਚੱਲਦਾ, ਮਲਟੀਪਰਪਜ਼ ਟ੍ਰੇਨਿੰਗ ਸੈਂਟਰ, ਉਹਦੀਆਂ ਬੱਚੀਆਂ ਪਿਛਲੇ ਇੱਕ ਮਹੀਨੇ ਤੋਂ ਤਿਆਰੀਆਂ ਕਰ ਰਹੀਆਂ, ਜਿੱਥੇ ਉਹ ਆਪਣੀ ਖੂਬਸੂਰਤ ਪ੍ਰਦਰਸ਼ਨੀ ਕਰਨ ਵਿੱਚ ਰੁਚੀ ਉਹਨਾਂ ਦੀ, ਉੱਥੇ ਮੈਂ ਸਮਝਦਾ ਵੀ ਫਿਜ਼ੀਕਲ ਵੀ ਬੱਚੇ ਸਾਡੇ ਫਿੱਟ ਰਹਿੰਦੇ ਨੇ। ਜਿਹੜੇ ਟੀਚਰ ਸਾਹਿਬਾਨ ਉਹਨਾਂ ਦੇ ਕਰਾਉਂਦੇ ਨੇ, ਉਹ ਵੀ ਫਿੱਟ ਰਹਿੰਦੇ ਨੇ। ਸੋ ਇਸ ਤਰ੍ਹਾਂ ਨੱਚਣ, ਟੱਪਣ, ਕੁੱਦਣ ਦੇ ਨਾਲ ਸਾਡਾ ਸਿਹਤ ਵੀ ਸਿਹਤ ਵੀ ਠੀਕ ਰਹਿੰਦੀ ਹੈ ਅਤੇ ਸਿਹਤਯਾਬ ਸਮਾਜ ਸਿਰਜਣ ਦੀ ਜਿਹੜੀ ਹੈ ਸਾਡੀ ਇਹ ਪ੍ਰਕਿਰਿਆ, ਸਾਡੀ ਇਹ ਕੋਸ਼ਿਸ਼ ਹੈ। ਬੇਸ਼ੱਕ ਸਾਡੇ ਗੁਰੂ ਸਾਹਿਬਾਨਾਂ ਨੇ ਇਹ ਜਿਹੜਾ ਤੀਆਂ ਦਾ ਮੇਲਾ ਹੈ, ਇਹ ਮਨਾਉਣ ਤੋਂ ਕਈ ਥਾਵਾਂ ਤੇ ਵਰਜਿਤ ਕੀਤਾ। ਉਹਨਾਂ ਦਾ ਕੁਝ ਹੋਰ ਸੁਨੇਹਾ ਸੀ। ਪੁਰਾਤਨ ਯੁੱਗ ਦੇ ਵਿੱਚ ਜਿਹੜਾ ਇਹ ਮੇਲਾ ਸੀ, ਇਹ ਆਮ ਤੌਰ ਤੇ ਮੁਗਲਾਂ ਵੇਲੇ ਸ਼ੁਰੂ ਹੋਇਆ, ਉਦੋਂ ਵੀ ਪਹਿਲਾਂ ਦਾ ਸ਼ੁਰੂ ਹੋਇਆ। ਉਹਨਾਂ ਦਾ ਕੋਈ ਕਲਚਰ ਹੋਰ ਸੀ ਵੀ ਇਹਦੇ ਵਿੱਚੋਂ ਕੁਝ ਗਲਤ ਰੂਪ ਧਾਰਨ ਹੁੰਦਾ, ਲੇਕਿਨ ਇਸ ਤਰ੍ਹਾਂ ਜਿਹੜਾ ਪੰਜਾਬੀ ਸੱਭਿਆਚਾਰ ਹੈ, ਇਹ ਪ੍ਰਫੁੱਲਤ ਪੰਜਾਬੀ ਸੱਭਿਆਚਾਰ ਹੈ। ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ ਮੁੜ ਸੁਰਜੀਤ ਕਰਨ ਵਾਸਤੇ ਅਸੀਂ ਅੱਜ ਇਹ ਪ੍ਰਕਿਰਿਆ ਪ੍ਰਕਿਰਿਆ ਕੀਤੀ ਹੈ। ਵੱਖ-ਵੱਖ ਸਕੂਲਾਂ ਦੇ ਵਿੱਚੋਂ, ਵੱਖ-ਵੱਖ ਸੈਂਟਰਾਂ ਦੇ ਵਿੱਚੋਂ, ਫਿਰ ਅਸੀਂ ਛੱਬੀ ਸਾਡੇ ਕੋਲੇ ਸਾਡੀਆਂ ਮਹਾਨ ਔਰਤਾਂ ਨੇ, ਉਹ ਚੰਗੇ ਬਿਜ਼ਨਸਮੈਨ ਲੋਕ ਨੇ, ਜੇ ਜੋ ਕਿ ਸਾਨੂੰ ਕਹਿੰਦੇ ਵੀ ਤੁਸੀਂ ਇਸ ਤਰ੍ਹਾਂ ਦੇ ਮੇਲੇ ਲਾਓ। ਇਹਦੇ ਵਿੱਚੋਂ ਕੁਝ ਅਸੀਂ ਪੈਸੇ ਕੱਢ ਕੇ ਸਾਡਾ ਜਿਹੜਾ ਨੈਸ਼ਨਲ ਯੂਥ ਕਲੱਬ ਦਾ ਪ੍ਰੋਜੈਕਟ ਹੈ, ਜਿਹੜਾ ਕਿ ਅੰਤਮ ਯਾਤਰਾ ਵੈਨ ਹੈ, ਅਸੀਂ ਉਹਨਾਂ ਵਿੱਚ ਕੁਝ ਪੈਸੇ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕਰਾਂਗੇ। ਲੋਕਾਂ ਦੀ ਦਿੱਤੀ ਹੋਈ ਦਾਨ ਵਾਲੀ ਰਕਮ ਵੀ ਜਿਹੜੀ ਹੈ, ਉਹ ਵੀ ਅਸੀਂ ਸਮਾਜ ਦੇ ਯੋਗ ਕੰਮਾਂ ਵਾਸਤੇ ਲਾਉਣ ਵਾਸਤੇ ਅਸੀਂ ਸੋਚਿਆ। ਮੈਂ ਦਵਿੰਦਰ ਸਿੰਘ ਪੰਜਾਬ ਮੋਟਰ, ਮੇਰੀ ਹਮੇਸ਼ਾ ਹੀ ਇਹ ਸੋਚ ਹੁੰਦੀ ਹੈ ਵੀ ਸਮਾਜ ਲਈ ਮਨੁੱਖਤਾ ਲਈ ਕੁਛ ਕਰ ਜਾਣਾ ਚਾਹੀਦਾ। ਜਿਹੜੇ ਸਾਡੇ ਜਨਮ ਤੋਂ ਪਹਿਲਾਂ ਇਸ ਦੁਨੀਆ ਨੂੰ ਚਲਾਉਂਦੇ ਸੀ, ਸਾਡੇ ਚਲੇ ਜਾਣ ਤੋਂ ਬਾਅਦ ਵੀ ਚਲਾਈ ਜਾਣਗੇ। ਪਰ ਸਾਡਾ ਕੰਮ ਵਰਤਮਾਨ ਨੂੰ ਹੋਰ ਵੀ ਚੰਗੇਰਾ ਬਣਾਉਣਾ, ਵਰਤਮਾਨ ਨੂੰ ਕਿੰਨਾ ਕੁ ਚੰਗਾ ਬਣਾ ਸਕਦੇ। ਜਿਵੇਂ ਅਸੀਂ ਘਰ ਨੂੰ ਚੰਗਾ ਬਣਾਉਣੇ ਆ, ਐਵੇਂ ਸਮਾਜ ਵੀ ਸਾਡਾ ਘਰ ਹੈ। ਸਾਡੇ ਸਾਰੇ ਘਰ ਨੇ, ਇੱਕ ਸਾਡਾ ਅੰਦਰ ਵਾਲਾ ਘਰ ਹੈ। ਘਰ ਮੰਦਰ ਹਟਨਾਲੇ ਸੋਹੇ, ਜਿਸ ਵਿੱਚ ਰਾਮ ਨਿਵਾਸੀ ਨਾਮ। ਸਾਰੀ ਦੁਨੀਆ ਇੱਕ ਹੈ, ਏਕਤਾ ਦਾ ਪ੍ਰਤੀਕ ਹੈ ਇਹ ਤਿਉਹਾਰ। ਇਹਦੇ ਵਿੱਚ ਜਾਤ ਪਾਤ ਤੋਂ ਉੱਚੀ ਉੱਠ ਕੇ ਸਾਡੇ ਕੋਲੇ ਹਰ ਤਰ੍ਹਾਂ ਦੀ ਜਾਤ ਦੇ ਬੱਚੇ ਆਏ ਨੇ। ਅਸੀਂ ਸਾਰਿਆਂ ਨੂੰ ਨਵਾਜਿਆ, ਅਸੀਂ ਸਾਰਿਆਂ ਨੂੰ ਇਨਾਮ ਵੀ ਦੇ ਰਹੇ ਨੇ। ਜਿਹੜਾ ਗੁੱਡ ਪ੍ਰਦਰਸ਼ਨ ਕਰਦਾ, ਅਸੀਂ ਉਹਨੂੰ ਇਨਾਮ ਦੇਣ ਦੀ ਜਿਹੜੀ ਹੈ ਖੁਸ਼ੀ ਲੈ ਰਹੇ ਹਾਂ। ਸਾਡੇ ਜਿਹੜੇ ਇਸ ਕਲੱਬ ਦੇ ਜਨਰਲ ਸਕੱਤਰ ਨੇ ਡਾਕਟਰ ਬਲਜੀਤ ਸ਼ਰਮਾ, ਹਮੇਸ਼ਾ ਹੀ ਇਹ ਸਮਾਜ ਦੀ ਸੇਵਾ ਵਿੱਚ ਲੱਗੇ ਰਹਿੰਦੇ ਨੇ। ਇਹ ਰਜੇਸ਼ ਮੋਹਨ ਜੀ, ਪ੍ਰੋਫੈਸਰ ਰਜੇਸ਼ ਮੋਹਨ ਜੀ, ਜੋ ਕਿ ਸੰਗੀਤ ਦੀਆਂ ਧੁਨਾਂ ਦੇ ਬਾਦਸ਼ਾਹ ਮੰਨੇ ਜਾਂਦੇ ਨੇ, ਤੁਹਾਡਾ ਵੀ ਸਵਾਗਤ ਹੈ। ਤੁਹਾਡੇ ਮਾਧਿਅਮ ਰਾਹੀਂ ਇੱਕ ਮੈਂ ਲਾਸਟ ਸੁਨੇਹਾ ਜ਼ਰੂਰ ਦੇਵਾਂਗਾ। ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਇੱਕ ਰੱਬ ਵਸਦਾ, ਉਸ ਰੱਬ ਦਾ ਸਨਮਾਨ, ਉਸ ਰੱਬ ਦੀ ਪੂਜਾ ਸਾਡੇ ਸਾਰਿਆਂ ਵਾਸਤੇ ਜ਼ਰੂਰੀ ਹੈ। ਉਹ ਰੱਬ ਕੌਣ ਹੈ? ਸਾਡੀ ਮਾਂ ਹੈ। ਮਾਂ ਪਿਓ ਦੇ ਉਪਕਾਰਾਂ ਨੂੰ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਵਿਸਾਰਨਾ ਚਾਹੀਦਾ। ਇਹ ਸੁਨੇਹਾ ਮੈਂ ਸਾਰਿਆਂ ਨੂੰ ਦਊਂਗਾ, ਕਿਉਂਕਿ ਸਾਰੇ ਜਿੰਨੇ ਵੀ ਦੁਨੀਆ ਤੇ ਪੈਦਾ ਹੋਏ ਨੇ, ਸਾਰਿਆਂ ਨੂੰ ਮਾਂ ਨੇ ਪੈਦਾ ਕੀਤਾ। ਮਾਂ ਦਾ ਸਤਿਕਾਰ ਸਭ ਤੋਂ ਵੱਡਾ ਸਤਿਕਾਰ ਹੈ। ਆਪ ਜੀ ਦਾ ਬੇਹੱਦ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।